ਔਰੰਗਜ਼ੇਬ ਸਾਰਿਆਂ ਨੂੰ ਜਬਰ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਉਸਨੇ ਲੋਕਾਂ ਉੱਤੇ ਅੱਤਿਆਚਾਰ ਕਰਦੇ ਹੋਏ ਜ਼ਬਰਦਸਤੀ ਇਸਲਾਮ ਧਰਮ ਕਬੂਲ ਕਰਵਾਉਣ ਦਾ ਐਲਾਨ ਕਰ ਦਿੱਤਾ। ਹਿੰਦੁਸਤਾਨ ਮੁਗਲਾਂ ਦੀ ਹਕੂਮਤ ਹੇਠ ਇੱਕ ਇਸਲਾਮੀ ਰਾਜ ਹੈ। ਸ਼ਸਤਰ ਰੱਖਣ, ਘੋੜਸਵਾਰੀ, ਪੱਗ ਬੰਨ੍ਹਣ, ਧਾਰਮਿਕ ਸਮਾਗਮ ਕਰਵਾਉਣ, ਢੋਲਕੀਆਂ ਅਤੇ ਘੜਿਆਲ ਵਜਾਉਣ 'ਤੇ ਸਖਤ ਪਾਬੰਦੀ ਲਗਾ ਦਿੱਤੀ ਗਈ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਵਾਬੀ ਐਲਾਨ ਵੀ ਕਰ ਦਿੱਤਾ, ਜਿਸ ਵਿੱਚ ਗੁਰੂ ਸਾਹਿਬ ਜੀ ਨੇ ਐਲਾਨ ਕੀਤਾ ਕਿ ਉਹ ਸ਼ਸਤਰ ਪਾਉਣਗੇ, ਸਿੱਖ ਯੋਧੇ ਸ਼ਸਤਰਧਾਰੀ ਹੋਣਗੇ, ਘੋੜਾਂ ਦੀ ਦੁਹਾਈ ਸਵਾਰੀ ਕਰਨਗੇ, ਡੇਢ ਪੱਗ ਬੰਨ੍ਹਣਗੇ ਅਤੇ ਨਗਾਰੇ ਵਜਾ ਕੇ ਔਰੰਗਜ਼ੇਬ ਦੀ ਪਾਬੰਦੀ ਦੀ ਉਲੰਘਣਾ ਕਰਨਗੇ। ਇਸ ਦੇ ਨਾਲ ਹੀ ਗੁਰੂ ਸਾਹਿਬ ਜੀ ਨੇ ਇਹ ਸਭ ਕੁਝ ਔਰੰਗਜ਼ੇਬ ਦੇ ਮੂੰਹ ਤੋੜ ਜਵਾਬ ਦੇਣ ਲਈ ਇਹ ਸਭ ਕੁਝ ਕੀਤਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਖਾਲਸੇ ਪੰਥ ਨੂੰ ਸ਼ਸਤਰ ਪਵਾਏ, ਯੋਧੇ ਬਣਾਏ, ਸ਼ਸਤਰਧਾਰੀ ਕੀਤਾ ਅਤੇ ਦੋ ਘੋੜਿਆਂ ਤੇ ਇੱਕ ਕੱਲਾ ਕੱਲਾ ਸਿੰਘ ਸਵਾਰੀ ਕਰਦਾ ਸੀ। ਗੁਰੂ ਸਾਹਿਬ ਜੀ ਨੇ ਡੇਢ ਪੱਗ ਬਣਾਈ, ਦਸਤਾਰੇ ਬਖਸ਼ੇ, ਬੁੰਗੇ ਦੇ ਉੱਤੇ ਦੁਮਾਲੇ ਬਖਸ਼ੇ, ਦੁਮਾਲਿਆਂ ਉੱਤੇ ਸ਼ਸਤਰ ਬਖਸ਼ੇ। ਜੋ ਇਹ ਸਭ ਹੋਇਆ ਸੀ, ਇਹ ਸਭ ਔਰੰਗਜ਼ੇਬ ਦੀ ਪਾਬੰਦੀ ਦੀ ਉਲੰਘਣਾ ਕਰਨ ਵਾਸਤੇ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਭਾਈ ਨੰਦ ਲਾਲ ਜੀ ਨੂੰ ਨਗਾਰਾ ਬਣਾਉਣ ਦੇ ਹੁਕਮ ਦੇ ਦਿੱਤੇ। ਨਗਾਰਾ ਤਿਆਰ ਹੋਣ ਤੇ ਗੁਰੂ ਸਾਹਿਬ ਜੀ ਨੇ ਉਸ ਦੀ ਚੋਟ ਮਾਰੀ ਅਤੇ ਸਿੰਘ ਤਿਆਰ ਬਰ ਤਿਆਰ ਹੋ ਗਏ। ਭੀਮ ਚੰਦ ਅਤੇ ਪਹਾੜੀ ਰਾਜਿਆਂ ਨੂੰ ਮਿਲਾ ਕੇ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਵੱਧਦੇ ਰੁਤਬੇ ਬਾਰੇ ਦੱਸਿਆ। ਔਰੰਗਜ਼ੇਬ ਨੇ ਨਵਾਬ ਦੀਨ ਬੇਗ ਨੂੰ ਵੱਡੀ ਫੌਜ ਦੇ ਕੇ ਗੁਰੂ ਸਾਹਿਬ ਜੀ ਨੂੰ ਫੜਨ ਲਈ ਭੇਜਿਆ। 1,57,000 ਫੌਜ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਬਾਹਰ ਘੇਰਾ ਪਾ ਦਿੱਤਾ। ਰਾਜਾ ਕੇਸਰੀ ਚੰਦ ਨੇ ਹਾਥੀ ਰਾਹੀਂ ਦਰਵਾਜ਼ਾ ਤੋੜਨ ਦੀ ਯੋਜਨਾ ਬਣਾਈ। ਹਾਥੀ ਦੀ ਸੁੰਡ ਨਾਲ ਹਥਿਆਰ ਬੰਨ੍ਹੇ ਗਏ ਅਤੇ ਉਸ ਨੂੰ ਸ਼ਰਾਬ ਵੀ ਪਿਆਈ ਗਈ। ਭਾਈ ਆਲਮ ਸਿੰਘ ਨੇ ਇਹ ਗੱਲ ਗੁਰੂ ਜੀ ਨੂੰ ਦੱਸੀ ਤਾਂ ਗੁਰੂ ਸਾਹਿਬ ਜੀ ਨੇ ਦੁਨੀ ਚੰਦ ਨੂੰ ਹਾਥੀ ਦਾ ਮੁਕਾਬਲਾ ਕਰਨ ਲਈ ਕਿਹਾ। ਤਾਂ ਦੁਨੀ ਚੰਦ ਡਰਦੇ ਡਰਦੇ ਸਾਰੇ ਸਿੰਘਾਂ ਕੋਲ ਜਾਣ ਲੱਗਿਆ ਅਤੇ ਆਖਣ ਲੱਗਿਆ, ਕੋਈ ਬੰਦਾ ਇੱਕ ਪਾਗਲ ਹਾਥੀ ਦਾ ਕਿਵੇਂ ਮੁਕਾਬਲਾ ਕਰ ਸਕਦਾ ਹੈ? ਤਾਂ ਸਿੰਘਾਂ ਨੇ ਅੱਗੋਂ ਇਹ ਜਵਾਬ ਦਿੱਤਾ ਕਿ ਗੁਰੂ ਸਾਹਿਬ ਜੀ ਤੇ ਭਰੋਸਾ ਰੱਖ ਅਤੇ ਜੰਗ ਵੱਲ ਜਾ। ਤਾਂ ਦੁਨੀ ਚੰਦ ਹੋਰ ਘਬਰਾ ਗਿਆ ਅਤੇ ਪੰਜ ਪਿਆਰਿਆਂ ਪਾਸ ਬੇਨਤੀ ਅਰਜ਼ੋਈ ਕਰਨ ਲੱਗਾ। ਪੰਜ ਪਿਆਰਿਆਂ ਨੇ ਵੀ ਇਹੀ ਆਖਿਆ ਕਿ ਗੁਰੂ ਤੇ ਸੱਚਾ ਦ੍ਰਿੜ ਨਿਸ਼ਠਾ ਰੱਖ ਅਤੇ ਜੰਗ ਵੱਲ ਜਾ। ਇਸ ਤੋਂ ਹੋਰ ਘਬਰਾਹਟ ਹੋ ਕੇ ਦੁਨੀ ਚੰਦ ਹੋਰ ਡਰ ਗਿਆ ਅਤੇ ਭੱਜਣ ਦੀ ਕੋਸ਼ਿਸ਼ ਕਰਨ ਲੱਗਾ। ਆਖਿਰ ਉਹ ਰੱਸਾ ਬੰਨ੍ਹ ਕੇ ਕਿਲ੍ਹੇ ਦੇ ਬਾਹਰ ਜਾਣ ਲੱਗਾ ਅਤੇ ਰੱਸਾ ਟੁੱਟ ਗਿਆ। ਦੁਨੀ ਚੰਦ ਲਹੂ ਲੁਹਾਨ ਹੋ ਕੇ ਘਰੇ ਪਹੁੰਚਿਆ ਅਤੇ ਜਲਦ ਹੀ ਉਸ ਦੀ ਮੌਤ ਹੋ ਗਈ। ਤਾਂ ਜਦ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਕੋਲ ਇਹ ਅਰਜ਼ੋਈ ਦਿੱਤੀ ਕਿ ਭਾਈ ਦੁਨੀ ਚੰਦ ਭੱਜ ਗਿਆ ਹੈ। ਤਾਂ ਗੁਰੂ ਸਾਹਿਬ ਜੀ ਨੇ ਇਹ ਆਖਿਆ ਕਿ ਇਸ ਹਾਥੀ ਦਾ ਮੁਕਾਬਲਾ ਸਾਡਾ ਹਾਥੀ ਕਰੇਗਾ। ਤਾਂ ਗੁਰੂ ਸਾਹਿਬ ਜੀ ਨੇ ਭਾਈ ਬਚਿੱਤਰ ਸਿੰਘ ਦਾ ਨਾਮ ਲਿਆ ਅਤੇ ਉਸ ਨੂੰ ਬੁਲਾਇਆ। ਗੁਰੂ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਨਾਗਣੀ ਬਰਛਾ ਦਿੱਤਾ ਅਤੇ ਹਾਥੀ ਨੂੰ ਤਿਆਰ ਕਰਕੇ ਭੇਜਿਆ ਗਿਆ। ਪਰ ਭਾਈ ਬਚਿੱਤਰ ਸਿੰਘ ਨੇ ਹਾਥੀ ਦੇ ਮੱਥੇ ਉੱਤੇ ਇੰਨੀ ਜ਼ੋਰ ਕੀ ਬਰਛਾ ਮਾਰਿਆ ਕਿ ਹਾਥੀ ਲਹੂ ਲੁਹਾਨ ਹੋ ਕੇ ਲੋਹੇ ਦੇ ਤਵੇ ਚੀਰਦਾ ਹੋਇਆ ਭੱਜ ਕੇ ਆਪਣੀ ਫੌਜ ਨੂੰ ਹੀ ਲਤਾੜਨ ਲੱਗ ਗਿਆ। ਤਾਂ ਇਸ ਦੇ ਨਾਲ ਹੀ ਭਾਈ ਉਦੇ ਸਿੰਘ ਦੀ ਸੂਰਵੀਰਤਾ ਦਾ ਵੀ ਕਿੱਸਾ ਤੁਹਾਨੂੰ ਸੁਣਾ ਦਿੰਦੇ ਹਾਂ। ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਉਡਾ ਕੇ ਗੁਰੂ ਸਾਹਿਬ ਵੱਲੋਂ ਦਿੱਤੇ ਬਰਛੇ ਉੱਤੇ ਟੰਗ ਕੇ ਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਇਹ ਇਤਿਹਾਸ ਬਹੁਤ ਹੀ ਅਨਮੋਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਜੀਵਨ ਦੇ ਵਿੱਚੋਂ ਤੁਹਾਡੇ ਰੂਬਰੂ ਰੱਖ ਰਹੇ ਹਾਂ। ਇਹ ਘਟਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਕਦਰ, ਸਿੱਖਾਂ ਦੀ ਸ਼ਹਾਦਤ ਅਤੇ ਬਹਾਦਰੀ ਦਾ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।